ਲਓ ਵੀ ਮਿੱਤਰੋ, ਜਿਨ੍ਹਾਂ ਨੇ ਨੁਕਰੇ ਬੱਚੇ ਲੈਣੇ ਆ ਜਾਂ ਨੁਕਰੇ ਬੱਚੇ ਦੇਣ ਵਾਲੀ ਘੋੜੀ ਭਾਲਦੇ ਆ, ਰੇਟ ਸਿਰ ਭਾਲਦੇ ਆ, ਲੱਖ ਖੰਡ ਦੀ ਰੇਂਜ ਦੇ ਆਸ-ਪਾਸ ਭਾਲਦੇ ਆ, ਤਾਂ ਵੀਡੀਓ ਪੂਰੀ ਦੇਖ ਲਓ। ਚਾਰ ਮਿੰਟ ਲੈਣੇ ਆ, ਜ਼ਿਆਦਾ ਲੰਮਾ ਟਾਈਮ ਨਹੀਂ ਲੈਂਦੇ। ਨੱਚਦੀ ਵੀ ਆ, ਸਵਾਰੀ ਦੀ ਪਾਸ ਆ ਤੇ ਕੱਦ ਕੁੱਦ ਵੀ ਸੋਹਣਾ। ਸਾਰੀ ਡਿਟੇਲ ਦਿੰਦੇ ਆ, ਕੀ ਹਾਈਟ ਆ, ਕੀ ਡਿਟੇਲ ਆ, ਬਸ ਵੀਡੀਓ ਪੂਰੀ ਦੇਖ ਲਿਓ, ਚਾਰ ਕੁ ਮਿੰਟਾਂ ਦੀ। ਲਓ ਜੀ, ਆਜੋ ਦੋਸਤੋ, ਸਵਾਗਤ ਆ ਤੁਹਾਡਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਚੰਗੇ ਜਾਨਵਰ ਦੀ ਚੰਗੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਰੰਗਬਾਜ਼ ਸਾਰਾ ਤੁਸੀਂ ਦੇਖ ਲਿਆ, ਰੰਗਬਾਜ਼ ਘੋੜੀ ਆ, ਕਿੰਨੀ ਉਮਰ ਆ, ਕੀ ਹਾਈਟ ਆ, ਖਾਲੀ ਆ ਜਾਂ ਗੱਭਣ ਆ, ਜਿਹੜੀ ਵੀ ਡਿਟੇਲ ਹੈ ਇਹਦੀ ਦੇਣ ਵਾਲੀ ਹੈ, ਜਿਹੜੀ ਤੁਹਾਨੂੰ ਨਹੀਂ ਦਿਖਦੀ ਹੈ ਨਾ, ਉਹ ਸਾਰੀ ਆਪਾਂ ਡਿਟੇਲ ਇਹਦੀ ਵੀਡੀਓ ਵਿੱਚ ਦੇ ਦੇਣੀ ਆ। ਬਾਕੀ ਘੋੜੀ ਤੁਸੀਂ ਸਾਹਮਣੇ ਆਪ ਦੇਖ ਲੈਣੀ ਆ, ਰਾਜੀ ਲਿੱਸੀ ਤੇ ਤੁਹਾਨੂੰ ਪਤਾ ਚੱਲ ਜਾਣਾ। ਤੇ ਨੰਬਰ ਦੋ, ਆ ਕੇ ਆਪਦੀ ਚਾਹੇ ਸਾਹਮਣੇ ਤਸੱਲੀ ਕਰਨੀ ਹੈ ਤਾਂ ਫਾਰਮ ਤੇ ਆ ਜਾਓ, ਹੈ ਨਾ। ਰੇਟ ਫੋਨ 'ਤੇ ਪਤਾ ਲੈ ਲਓ, ਲਾਸਟ 'ਤੇ ਨੰਬਰ ਦਵਾਂ। ਆਈਡੀਆ ਤਾਂ ਮੈਂ ਮੂਹਰੇ ਸਾਹਮਣੇ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੇ ਤਾ ਵੀ ਕੀ ਆਈਡੀਆ, ਕੀ ਰੇਂਜ ਦੀ ਆ, ਅਤੇ ਬਾਕੀ ਆ ਕੇ ਸਾਹਮਣੇ ਬਹਿ ਕੇ ਆਪਦਾ ਫਾਰਮ 'ਤੇ ਦੇਖ ਲਓ। ਰੇਟ ਦਾ ਪ੍ਰੋਪਰ ਪੁੱਛਣਾ ਹੋਇਆ ਤਾਂ ਫੋਨ 'ਤੇ ਲਾ ਲਓ, ਅਤੇ ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਜਿਹੜੇ ਭਰਾ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਆ ਵੀ ਭਰਾਵੋ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਤਾਂ ਜੋ ਸਾਡਾ ਜਿਹੜਾ ਹੌਸਲਾ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਬਣਾ ਲਿਆਉਣ ਲਈ ਇੱਦਾਂ ਹੀ ਬਣਿਆ ਰਹੇ। ਅਤੇ ਬਾਕੀ ਆਪਦੇ ਸੋਹਣੇ ਸੋਹਣੇ ਕਮੈਂਟਾਂ ਨਾਲ ਜ਼ਰੂਰ ਦੱਸਿਓ ਘੋੜੀ ਕਿਵੇਂ ਲੱਗੀ। ਅਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਅਤੇ ਦਿੰਦੇ ਹਾਂ ਸਾਰੀ ਡਿਟੇਲ ਘੋੜੀ ਦੀ। ਲਾਲ ਚੰਬੀ ਘੋੜੀ ਹੈ ਦੋਸਤੋ, ਚੰਬਾਪਨ ਬਹੁਤ ਆ, ਸਾਰਾ ਮੂੰਹ ਚਿੱਟਾ, ਗਲਾ ਥੱਲਿਓਂ ਚਿੱਟਾ। ਅਤੇ ਇੱਕ ਗੱਲ ਹੋਰ, ਵੀਡੀਓ 'ਚ ਜ਼ਿਆਦਾ ਪਤਾ ਨਹੀਂ ਚੱਲਦਾ, ਪਿੰਡੇ ਜਿੱਥੇ ਲਾਲ ਵਾਲ ਆ ਨਾ, ਨਾਲ ਨਾਲ ਚਿੱਟਾ ਵਾਲ ਵੀ ਆ। ਦੇਖੋ, ਧਿਆਨ ਨਾਲ ਦੇਖੋ ਤਾਂ ਪਤਾ ਚੱਲੂ ਵੀ ਮੰਨ ਲਓ ਸਾਰੇ ਪਿੰਡੇ 'ਚ ਹੀ ਇਹਦੇ ਜ਼ਿਆਦਾਤਰ ਚਿੱਟੇ ਵਾਲ ਆ। ਲੱਤਾਂ ਪੂਰੀਆਂ ਪੂਰੀਆਂ ਤਾਂ ਤਾਂ ਹੀ ਚਿੱਟੀਆਂ। ਪਹਿਲਾਂ ਨੁਕਰਾ ਬੱਚਾ ਦਿੱਤਾ ਵੀ ਆ, ਮੌਕੇ 'ਤੇ ਖਾਲੀ ਆ ਦੋਸਤੋ। ਅੰਦਰ ਦੀ ਸਾਫ਼ ਆ, ਚੈੱਕ ਪਾਸ ਆ ਅੰਦਰ ਦੀ, ਜਿਹੜੇ ਮਰਜ਼ੀ ਡਾਕਟਰ ਤੋਂ ਕਰਾ ਲਿਓ ਤੁਸੀਂ। ਅਤੇ ਹਾਈਟ ਦੀ ਗੱਲ ਕਰੀਏ, ਸੱਠ ਇੰਚ ਦੋਸਤੋ ਹਾਈਟ ਹੈ ਇਹਦੀ। ਸੰਬ ਸੁੰਬ ਮਜ਼ਬੂਤ ਆ, ਹਿੱਕ ਹੁੱਕ ਖੁੱਲ੍ਹੀ ਆ, ਗਰਦਨ ਕੰਨ ਵਾਲੇ ਪਾਸਿਓਂ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਓਕੇ ਰਿਪੋਰਟ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਾਲਟ ਨਹੀਂ ਘੋੜੀ 'ਚ। ਨੱਚਦੀ ਬਹੁਤ ਆ, ਬਿਨਾਂ ਲਗਾਮ ਤੋਂ ਚਾਹੇ ਹੋਲਡਰ ਨਾਲ ਹੀ ਨਚਾ ਲਿਓ। ਵੀਡੀਓ ਦੇ ਸ਼ੁਰੂਆਤ ਵਿੱਚ ਤੁਸੀਂ ਦੇਖਿਆ ਹੋਣਾ ਬਾਬਾ ਕਿਵੇਂ ਨਚਾਉਂਦਾ। ਸਾਊ ਠੰਡੀ ਆ, ਸਵਾਰੀ ਦੀ ਪਾਸ ਆ ਅਤੇ ਵਾਲ ਭੌਰੀਆਂ ਦੀ ਸਾਫ ਆ। ਹਾਈਟ ਦੱਸਤੀ ਤਾਂ ਰਹਿ ਗਈ ਗੱਲ ਉਮਰ, ਉਮਰ ਪੰਜ ਸਾਢੇ ਪੰਜ ਸਾਲ ਹੈਗੀ ਦੋਸਤੋ ਇਹਦੀ। ਅਤੇ ਕੰਨਾਂ ਕੁੰਨਾਂ ਦੀ ਸੁਨੱਖੀ ਹੈ, ਬੱਚੇ ਚੰਗੇ ਦਊ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਵੀ ਚੰਬੀਆਂ ਘੋੜੀਆਂ, ਲਾਲ ਚੰਬੀ, ਨੀਲੀ ਚੰਬੀ ਲੋਕ ਲੱਭਦੇ ਆ ਵੀ ਨੁਕਰੇ ਬੱਚੇ ਲੈਣ ਵਾਸਤੇ, ਵੀ ਨੁਕਰਾ ਬੱਚਾ ਪੈਦਾ ਕਰ ਲਾਂਗੇ। ਤਾਂ ਦੋਸਤੋ, ਜਿਹੜਾ ਭਰਾ ਕੋਈ ਲਾਲ ਚੰਬੀ ਜਾਂ ਨੀਲੀ ਚੰਬੀ ਘੋੜੀ ਦੀ ਭਾਲ 'ਚ ਹੋਵੇ, ਨੁਕਰੇ ਬੱਚੇ ਲੈਣ ਵਾਸਤੇ ਚਾਹੁੰਦਾ ਹੋਵੇ, ਜਾਂ ਕੋਈ ਉਹਦੇ ਆਪਦੇ ਮਨਪਸੰਦ ਦਾ ਘੋੜਾ ਹੋਵੇ ਨੁਕਰਾ ਵੀ ਮੈਂ ਉਹ ਤੋਂ ਭਰਾ ਕੇ ਨੁਕਰਾ ਬੱਚਾ ਲੈਣਾ ਹੈ ਨਾ, ਤਾਂ ਉਹ ਇੱਕ ਵਾਰ ਆਹ ਘੋੜੀ ਜ਼ਰੂਰ ਦੇਖਿਓ। ਨੁਕਰੇ ਬੱਚੇ ਦੇਣ ਵਾਲੀ ਆ, ਮੌਕੇ 'ਤੇ ਖਾਲੀ ਆ। ਤੁਹਾਨੂੰ ਇਹ ਫਾਇਦਾ ਹੋ ਜੂ, ਤੁਸੀਂ ਆਪਦੇ ਜਿਹੜੇ ਮਰਜ਼ੀ ਘੋੜੇ ਤੋਂ ਭਰਵਾ ਸਕਦੇ ਆ।
ਤੇ ਸਵਾਰੀ ਸਵੂਰੀ ਦੀ ਪਾਸ ਆ, ਮੰਨ ਲਓ ਝੂਟੇ ਵੀ ਦਊ ਤੇ ਰੇਂਜ ਜਾਇਜ਼ ਹੀ ਆ। ਇੰਨੀ ਕੁ ਰੇਂਜ ਵਿੱਚ ਅੱਜ ਕੱਲ੍ਹ ਦੋਸਤੋ ਛੋਟੀਆਂ ਸਤਵੰਜਾ ਅਠਵੰਜਾ ਇੰਚ ਘੋੜੀਆਂ ਵੀ ਨਹੀਂ ਮਿਲਦੀਆਂ ਜਿੰਨੇ 'ਚ ਆਪਾਂ ਸੱਠ ਇੰਚ ਵਾਲੀ ਚੰਗੀ ਘੋੜੀ, ਲੈਂਥ ਲੂੰਥ ਚੰਗੀ ਆ। ਪੇਟ ਵਾਲਾ ਦੇਖਣ ਨੂੰ ਤਾਂ ਪੇਟ ਤੋਂ ਤਾਂ ਹੀ ਲੱਗੇ ਜਿਵੇਂ ਦੋ ਤਿੰਨ ਮਹੀਨੇ ਹੀ ਗੱਭਣ ਹੁੰਦੀ ਹੈ ਨਾ। ਮੰਨ ਲਓ ਜਦੋਂ ਗੱਭਣ ਹੋਈ ਪੇਟ ਕਾਫੀ ਵੱਡਾ ਹੋ ਜੂ, ਮੰਨ ਲਓ ਵੱਡੇ ਬੱਚੇ ਦੇਣ ਵਾਲੀ, ਕਹਿਣ ਤੋਂ ਮਤਲਬ ਵੀ ਵੱਡੇ ਬੱਚੇ, ਵਧੀਆ ਸਾਈਜ਼ ਦਾ ਬੱਚਾ ਲੈ ਸਕਦੇ ਹੋ। ਸੁੰਬ ਸੁੰਬ ਦਾ ਸਾਈਜ਼ ਸੋਹਣਾ, ਗਰਦਨ ਚੰਗੀ ਆ। ਸੋ ਜੇ ਹੋਇਆ ਕੋਈ ਭਰਾ ਨੁਕਰੇ ਬੱਚੇ ਲੈਣ ਦਾ ਚਾਹਵਾਨ ਤੇ ਸਵਾਰੀ ਵਾਸਤੇ ਘੋੜੀ ਲੈਣਾ ਚਾਹੁੰਦਾ ਹੋਇਆ, ਚੰਬੀ ਘੋੜੀ ਭਾਲਦਾ ਹੋਇਆ, ਤਾਂ ਵੀਡੀਓ ਦੇਖ ਲਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਭਰਾਵਾਂ ਨੇ ਲਾਲ ਚੰਬੀ ਘੋੜੀ ਲੈਣੀ ਹੋਵੇ ਤਾਂ ਉਹ ਦੇਖ ਲਏ ਆ ਕੇ, ਹੈ ਨਾ। ਕਿਸੇ ਦੀ ਮੰਨ ਲਓ ਭਾਲ ਖਤਮ ਹੋ ਜੂ ਜੇ ਆਹ ਘੋੜੀ ਉਹਦੇ ਮਤਲਬ ਦੀ ਹੋਈ। ਆ ਕੇ ਚਾਹੇ ਆਪਦੀ ਸਾਹਮਣੇ ਦੇਖ ਕੇ ਸਾਰੀ ਤਸੱਲੀ ਕਰ ਲਿਓ। ਤੇ ਨੰਬਰ ਦਵਾਂਗੇ ਦੋਸਤੋ ਲਾਸਟ ਤੇ, ਨੰਬਰਾਂ ਤੇ ਜੇ ਕੋਈ ਡਿਟੇਲ ਰਹਿ ਗਈ ਹੋਈ ਤਾਂ ਪਤਾ ਲੈ ਲਓ। ਤਕਰੀਬਨ ਡਿਟੇਲ ਤਾਂ ਸਾਰੀ ਆਪਾਂ ਦੱਸ ਹੀ ਦਿੱਤੀ। ਸੱਠ ਕੁ ਇੰਚ ਹਾਈਟ ਆ, ਸਾਢੇ ਪੰਜ ਸਾਲ ਉਮਰ ਆ, ਮੌਕੇ ਤੇ ਖਾਲੀ ਆ, ਚਾਲ ਚੂਲ ਦੀ ਸਾਫ਼ ਆ, ਰੇਵੀ ਆ, ਚਾਲ ਵੀ ਚੱਲਦੀ ਆ ਤੇ ਨੱਚਦੀ ਵੀ ਆ, ਫੀਚਰ ਸਾਰੀ ਆ, ਜਿਵੇਂ ਮਹਿੰਗੀ ਮਹਿੰਗੀ ਗੱਡੀ ਦੇ ਨਹੀਂ ਹੁੰਦੇ। ਤੇ ਆਹ ਨੰਬਰ ਚੱਲ ਪਏ ਉੱਪਰ ਦੋਸਤੋ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ ਤੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਤਿੰਨ ਨੰਬਰ ਦੇ ਇੱਥੇ ਦੋਸਤੋ। ਮਿਲਦੇ ਹਾਂ ਜਲਦ ਨਵੀਂ ਵੀਡੀਓ।